ਤਰਨਤਾਰਨ ਦੇ ਕਸਬਾ ਦਿਆਲਪੁਰ 'ਚ ਕਿਸਾਨਾਂ ਨੇ ਪੀਪੇ ਖੜਕਾ ਲੋਕਾਂ ਨੂੰ ਕੀਤੀ ਅਪੀਲ। 30 ਦਸੰਬਰ ਨੂੰ ਪੰਜਾਬ ਬੰਦ ਦੇ ਸੱਦੇ ਦੀ ਲੋਕ ਦੇਣ ਸਾਥ, ਮੰਗਾਂ ਨਾ ਮੰਨਣ ਤੱਕ ਸੰਘਰਸ਼ ਰਹੇਗਾ ਜਾਰੀ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਇਕਾਈ ਪ੍ਰਧਾਨ ਸਤਨਾਮ ਸਿੰਘ ਮਨਿਹਾਲਾ ਨੇ ਕਿਹਾ ਕਿ ਸਰਕਾਰ ਨੂੰ ਆਪਣਾ ਅੜੀਅਲ ਰਵੱਈਆ ਛੱਡ ਕੇ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਹਨ। ਉਹਨਾਂ ਕਿਹਾ ਕਿ ਕਿਸਾਨਾਂ ਵੱਲੋਂ ਪਿੰਡਾਂ, ਕਸਬਿਆਂ ਅਤੇ ਸੱਥਾਂ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਲੋਕਾਂ ਵੱਲੋਂ ਉਹਨਾਂ ਨੂੰ ਪੂਰਾ ਹੁੰਗਾਰਾ ਮਿਲ ਰਿਹਾ ਹੈ। ਹੋਰ ਕੀ ਕਿਹਾ, ਤੁਸੀਂ ਵੀ ਸੁਣੋ ਸੁਖਬੀਰ ਖਹਿਰਾ ਦੀ ਵਿਸ਼ੇਸ਼ ਰਿਪੋਰਟ।
ਉਹ ਉਹਨਾਂ ਦੀ ਕੁਰਬਾਨੀ ਕਿਤੇ ਐਵੇਂ ਨਾ ਜਾਵੇ, ਇਸ ਵਾਸਤੇ ਆਪਾਂ ਉਹਨਾਂ ਦਾ ਪੂਰਨ ਤੌਰ ਤੇ ਪੂਰਾ ਸਾਥ ਦੇਣਾ ਵਾ, ਤਾਂ ਕਿ ਆਪਣੀ ਆਉਣ ਵਾਲੀ ਜਵਾਨੀ ਬਚ ਸਕੇ, ਕਿਸਾਨੀ ਬਚ ਸਕੇ। ਇਹ ਪ੍ਰਾਈਵੇਟ ਅਦਾਰੇ ਹੋ ਗਏ ਤੇ ਵੀਰੋ ਬਹੁਤ ਮੁਸ਼ਕਲਾਂ ਆ ਸਕਦੀਆਂ ਵਾ। ਜਿਹੜੀ 10 ਰੁਪਈਆਂ ਦੀ ਕਿਸਾਨ ਤੋਂ ਚੀਜ਼ ਖਰੀਦੀ ਹੋਈ, ਪ੍ਰਾਈਵੇਟ ਜਿਹੜੇ ਪਲੇਅਰ ਆ, ਉਹ ਆਪਾਂ ਨੂੰ 150, 200 ਦੀ ਵੀ ਦੇ ਦੇਣ, ਆਪਾਂ ਉਹਨਾਂ ਨੂੰ ਕੁਝ ਨਹੀਂ ਕਹਿ ਸਕਦੇ। ਹੁਣ ਆਪਾਂ 22-23 ਤੇ ਮਜ਼ਦੂਰ 30 ਜਾਂ 35 ਰੁਪਏ ਕਿਲੋ ਆਟਾ ਲੈ ਕੇ ਖਾ ਲੈਂਦਾ ਵਾ। ਜਦੋਂ ਪ੍ਰਾਈਵੇਟ ਘਪਲਾ ਇਹ ਕਰਦਾ।
ਜੋ ਆਪਣੇ ਦੋ ਫੋਰਮਾਂ ਵੱਲੋਂ 30 ਤਰੀਕ ਦਾ ਸੱਦਾ ਦਿੱਤਾ ਗਿਆ ਸੀ, ਕਿਸਾਨ ਆਗੂ ਆਪਣਾ ਜੋ ਸਰਵਣ ਸਿੰਘ ਪੰਧੇਰ, ਉਹਦੇ ਵੱਲੋਂ ਬੇਨਤੀ ਕੀਤੀ ਗਈ ਸੀ ਕਿ 30 ਤਰੀਕ ਨੂੰ ਪੂਰਨ ਤੌਰ ਤੇ ਪੂਰਾ ਪੰਜਾਬ ਬੰਦ ਰਹੂਗਾ। ਉਹਦਾ ਅਸੀਂ ਪਹਿਲੋਂ ਹੀ ਪਿੰਡ-ਪਿੰਡ ਜਾ ਕੇ, ਸ਼ਹਿਰ ਹਰ ਅੱਡੇ ਤੇ ਜਾ ਕੇ ਬੇਨਤੀ ਅਪੀਲ ਕਰ ਰਹੇ ਹਾਂ ਕਿ ਆਪਣਾ ਆਪਸ ਵਿੱਚ 30 ਤਰੀਕ ਨੂੰ ਕੋਈ ਟਕਰਾਅ ਨਾ ਹੋਵੇ। ਇਸ ਵਾਸਤੇ ਅਸੀਂ ਪਹਿਲੋਂ ਹੀ ਉਹਨਾਂ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਕਰਨੇ ਹਾਂ ਵੀ ਕੋਈ ਵੀ ਦੁਕਾਨ ਜਾਂ ਕੋਈ ਗੱਡੀ ਸੜਕ ਤੇ ਬਾਹਰ ਲੈ ਕੇ ਨਾ ਆਵੇ, ਕਿਉਂਕਿ ਆਪਸ ਵਿੱਚ ਆਪਾਂ ਲੜਨਾ ਨਹੀਂ ਚਾਹੁੰਦੇ। ਸਰਕਾਰਾਂ ਚਾਹੁੰਦੀਆਂ ਹੁੰਦੀਆਂ ਕਿ ਆਪਸ ਵਿੱਚ ਇਹ ਲੜਨ ਜਾਂ ਇਹਨਾਂ ਦਾ ਆਪਸ ਵਿੱਚ ਕੋਈ ਇਹੋ ਜਿਹਾ ਵਿਘਨ ਪਵੇ ਕਿ ਆਪਸ ਵਿੱਚ ਹੀ ਇਹ ਲੜਦੇ ਰਹਿਣ, ਸਾਡੇ ਤਾਈਂ ਨਾ ਗੱਲ ਆਵੇ। ਸੋ ਆਪਾਂ ਬੇਨਤੀ ਕਰਨ ਆਏ ਹਾਂ ਸਾਰੇ ਵੀਰਾਂ ਨੂੰ, ਦੁਕਾਨਦਾਰਾਂ ਨੂੰ, ਮੁਲਾਜ਼ਮਾਂ ਨੂੰ ਕਿ ਆਪਾਂ 30 ਤਰੀਕ ਨੂੰ ਪੂਰਨ ਤੌਰ ਤੇ ਪੂਰਾ ਪੰਜਾਬ ਬੰਦ ਕਰਕੇ ਸੈਂਟਰ ਸਰਕਾਰ ਨੂੰ ਇਹ ਵਿਖਾਉਣਾ ਵਾ ਕਿ ਸਾਡਾ ਪੂਰਾ ਏਕਾ ਵਾ, ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ ਸਾਰੇ ਇਕੱਠੇ ਆ। ਸੋ ਆਪਾਂ ਲੜ ਕੇ ਉਹਨਾਂ ਤੋਂ ਬਹਿ ਕੇ ਸੰਘਰਸ਼ ਕਰਕੇ ਤੇ ਫਿਰ ਆਪਾਂ ਆਪਦੇ ਹੱਕ ਲੈਣੇ ਆ। ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਇਹ ਸਾਰਿਆਂ ਨੂੰ ਬੇਨਤੀ ਕੀਤੀ ਆ ਵੀਰ ਜੀ, ਅੱਡੇ ਤੇ ਵੀ, ਪਿੰਡਾਂ 'ਚ ਵੀ ਇਹ ਬੇਨਤੀ ਕਰਾਂਗੇ। ਸੋ ਇਹ ਸਾਡੀ ਅੱਜ ਦੀ ਮੁੱਦਾ ਵਾ।
ਡੱਲੇਵਾਲ ਦੀ ਸਿਹਤ ਨੂੰ ਲੈ ਕੇ ਕੋਈ ਸਰਕਾਰ ਨੇ ਵਿਸ਼ਵਾਸ ਦਿਵਾਇਆ ਆਪਾਂ ਨੂੰ?
ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵੀਰ ਜੀ, ਪੰਜਾਬ ਦੇ ਮੰਤਰੀ ਗਏ ਸੀ, ਤੁਹਾਨੂੰ ਵੀ ਪਤਾ, ਸ਼ਾਇਦ ਤੁਸੀਂ ਮੀਡੀਆ 'ਚ ਜੇ ਤੁਹਾਨੂੰ ਪਤਾ ਸਾਡੇ ਨਾਲੋਂ ਜ਼ਿਆਦਾ ਹੋਊਗਾ। ਜਿਹੜੇ ਮੰਤਰੀ ਹੁੰਦੇ ਆ, ਇਹ ਆਪੋ ਆਪਣੀਆਂ ਸਿਰਫ ਵੋਟਾਂ ਪੱਕੀਆਂ ਕਰਨ ਜਾਂਦੇ ਆ, ਕਿਉਂਕਿ ਉੱਥੇ ਜਾਣਗੇ ਤੇ ਲੋਕਾਂ ਨੂੰ ਹੋਊਗਾ ਵੀ ਬੜੇ ਹਮਦਰਦੀ ਆ ਧਰਨੇ ਦੇ ਜਾਂ ਕਿਸਾਨਾਂ ਦੇ। ਆਪਣਾ ਹਮਦਰਦੀ ਕੋਈ ਨਹੀਂ। ਜੇ ਸਾਡੇ ਹਮਦਰਦੀ ਆ ਤੇ ਡੱਲੇਵਾਲ ਦੀ ਸਿਹਤ ਨਾਲੋਂ ਪਤਾ ਲੈਣ ਦੀ ਜ਼ਿਆਦਾ ਲੋੜ ਆ ਵੀ ਇਹ ਸਾਰੇ ਰਲ ਕੇ 92 ਦੇ 92 ਦਿੱਲੀ ਜਾਣ, ਦਿੱਲੀ ਜਾ ਕੇ ਸੈਂਟਰ ਸਰਕਾਰ ਨੂੰ ਲੂਣਾ ਮਾਰਨ, ਉੱਥੇ ਉਹਨਾਂ ਨੂੰ ਆਖਣ ਕਿ ਵੀ ਸਾਡੇ ਜੋ ਉਹਨਾਂ ਦੇ ਮਸਲੇ ਉਹਨਾਂ ਦੇ ਪੂਰੇ ਕੀਤੇ ਜਾਣ, ਤਾਂ ਕਿ ਸਾਡੇ ਪੰਜਾਬ ਦੀ ਅਮਨ ਸ਼ਾਂਤੀ ਬਣੀ ਰਵੇ। ਇਹ ਉੱਥੇ ਤੇ ਜਾਂਦੇ ਨਹੀਂ ਗੇ, ਇੱਥੇ ਪਤਾ ਲੈਣ ਇਸ ਵਾਸਤੇ ਜਾਂਦੇ ਆ ਕਿ ਲੋਕਾਂ ਨੂੰ ਲੋਕ ਵਿਖਾਵਾ ਕੀਤਾ ਜਾਵੇ ਕਿ ਅਸੀਂ ਕਿਸਾਨਾਂ ਦੇ ਨਾਲ ਆ, ਅਸੀਂ ਕਿਸਾਨਾਂ ਦੇ ਹਮਦਰਦੀ ਆ। ਸੋ ਪਤਾ ਲੈਣਾ ਚੰਗੀ ਗੱਲ ਆ, ਪਰ ਪਤਾ ਲੈਣ ਨਾਲੋਂ ਸਾਨੂੰ ਜ਼ਿਆਦਾ ਜ਼ਰੂਰੀ ਆ ਕਿ ਦਿੱਲੀ ਜਾ ਕੇ ਸਾਡੀ ਗੱਲ ਰੱਖਣ, ਕਿਉਂਕਿ ਇਹਨਾਂ ਦੇ ਰਾਹੀਂ ਗੱਲ ਰੱਖੀ ਜਿਹੜੀ ਆ ਉਹ ਜ਼ਿਆਦਾ ਅਸਰ ਕਰਨਾ ਵਾ। ਜਿਹੜੇ ਸਾਡੇ ਰਾਹੀਂ ਜਾਰੀ ਗੱਲ ਜਾਂਦੀ ਆ, ਉਹਦਾ ਅਸਰ ਉਹ ਘੱਟ ਕਰਦੇ ਆ। ਸੋ ਬੇਨਤੀ ਹੈ ਇਹਨਾਂ ਨੂੰ, ਅਸੀਂ ਫੇਰ ਅਪੀਲ ਕਰਦੇ ਹਾਂ ਕਿ ਸਾਡੇ ਕੋਲ ਪਤਾ ਲੈਣ ਦੀ ਲੋੜ ਨਹੀਂ ਗੀ, ਦਿੱਲੀ ਜਾ ਕੇ 92 ਦੇ 92 ਐਮਐਲਏ, 13 ਐਮਪੀ ਆ, ਸਾਰੇ ਜਾ ਕੇ ਉੱਥੇ ਰੌਲਾ ਪਾਉਣ ਕਿ ਕਿਸਾਨਾਂ ਨੂੰ ਧਰਨੇ ਤੋਂ ਉਠਾਇਆ ਜਾਵੇ, ਉਹਨਾਂ ਦੀਆਂ ਮੰਗਾਂ ਵਾ, ਜਾਇਜ਼ ਮੰਗਾਂ ਵਾ, ਤੇ ਪੂਰੀਆਂ ਕੀਤੀਆਂ ਜਾਣ। ਸੋ ਬੇਨਤੀ ਹੈ ਸਾਡੀ।